ਆਇਆ ਵਾਂ ਨੈਕਸਟ ਇਨਸ਼ਾਅੱਲਾ 2 ਜਾਂ 3 ਮੰਥ ਆਪਣਾ ਡਰਾਮਾ ਲੈ ਕੇ। ਮੈਂ ਉਹਦੇ ਸਿਲਸਿਲੇ 'ਚ ਆਇਆ ਸੀ ਤੇ ਭਾਈ ਨਾਸਰ, ਭਾਈ ਹੈਰੀ, ਇਹਨਾਂ ਨੇ ਕਿਹਾ ਜੀ ਤੁਸੀਂ ਥੋੜ੍ਹੀ ਜਿਹੀ ਨਾ ਸ਼ਕਲ ਆਪਣੀ ਵਿਖਾ ਕੇ ਜਾਓ। ਸੋ ਮੈਂ ਤੁਹਾਡੀ ਖਿਦਮਤ 'ਚ ਹਾਜ਼ਰ ਹੋ ਗਿਆ। ਤੇ ਮੇਰੇ ਨਾਲ ਆਕਲੈਂਡ ਦਾ ਇੱਕ ਬੜਾ ਅੱਛਾ ਫਨਕਾਰ ਹੈ, ਜ਼ਰਾ ਤੁਸੀਂ ਤਾੜੀਆਂ ਮਾਰੋਗੇ ਤੇ ਉਹ ਆ ਜਾਏਗਾ, ਆਰ ਜੇ ਨਾਸਰ। ਮਾਈਕ ਖੋਲੋ।
ਚੈੱਕ। ਅਸਲਾਮ ਅਲੈਕੁਮ, ਨਮਸਤੇ, ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਸਾਰਿਆਂ ਦਾ? Welcome ਕਰਦੇ ਹਾਂ ਤੇ ਤੁਹਾਨੂੰ ਵੀ।
ਉਬਲੀ ਮੁਰਗੀ ਵਰਗਾ ਮੂੰਹ ਹੈ ਇਹਦਾ।
ਕਿਹਦਾ?
ਅੱਛਾ, ਇਹੋ ਜਿਹਾ ਬੰਦਾ ਟਾਈ ਟੂਈ ਲਾ ਕੇ, ਪੈਂਟ ਕੋਟ ਪਾ ਕੇ ਆਪਣੀ ਬੀਵੀ ਨੂੰ ਕਹਿਣ ਲੱਗਾ ਕਿ 50 ਰੁਪਏ ਦਾ ਰੱਖ ਦੇ।
ਅੱਛਾ, ਇਸੇ ਵਾਸਤੇ ਬੁਲਾਇਆ ਤੁਸੀਂ?
ਹੋਰ ਕਾਹਦੇ ਲਈ? ਤੇਰੀ ਮੈਂ ਸੇਵਾ ਕਰਨ ਲਈ ਬੁਲਾਇਆ।
ਅੱਛਾ, ਸੇਵਾ ਹੀ ਕਰਾ ਦਿਓ, ਥੋੜ੍ਹੀ ਸੇਵਾ ਹੀ ਕਰਾ ਦਿਓ, ਚਲੋ।
ਮਾਸ਼ਾਅੱਲਾ, ਜਿੱਥੇ ਤੂੰ ਪੈਂਟ ਪਾਈ ਹੈ ਨਾ, ਅਸੀਂ ਇੱਥੇ ਕੁੱਤਾ ਬੰਨ੍ਹੀ ਦਾ।
ਅੱਛਾ।
ਆਵਾਜ਼ ਆ ਰਹੀ ਤੁਹਾਨੂੰ? ਪਹਿਲੇ ਪਿਛਲੇ ਪੈਸੇ ਦੇ। ਪਿਛਲੀ ਵਾਰੀ ਵੀ ਮੰਗਾ ਲੈ, ਜਿੰਨੇ ਬੰਦੇ ਓਨੀਆਂ ਮੰਗਾ ਨਾ ਤੂੰ।
ਡਾਲਡਾ ਦੀ ਗੱਲ ਕੀਤੀ ਫਿਰ।
ਫੇਰ ਸੁਣਾਓ ਜੀ ਨਾਸਰ ਸਾਹਿਬ, ਕੋਈ ਨਵੀਂ ਤਾਜ਼ੀ ਸੁਣਾਓ।
ਬਸ ਵਧੀਆ ਜੀ, ਤੁਹਾਨੂੰ ਵੇਖਿਆ ਤੇ ਮਜ਼ਾ ਹੀ ਆ ਗਿਆ। ਮੇਰੇ ਤੋਂ ਜ਼ਿਆਦਾ ਤਾਂ ਇਹਨਾਂ ਨੂੰ ਮਜ਼ਾ ਆ ਰਿਹਾ ਹੈ। ਕਿਉਂ, ਤਾੜੀਆਂ ਹੋ ਜਾਣ ਜ਼ਰਾ ਜ਼ੋਰ ਨਾਲ ਇਹਨਾਂ ਵਾਸਤੇ।
ਮੈਂ ਕਹਿੰਦਾ ਸਹੀ ਲਵ ਹੈਗੇ ਹੋ ਤੁਸੀਂ।
ਮੁਹੱਬਤ ਹੈ।
ਇਹਦਾ ਵਿਆਹ ਹੋਇਆ, ਆਪਣੀ ਬੀਵੀ ਨੂੰ ਕਹਿੰਦਾ ਜਾ ਕੁੰਡੀ ਲਾ ਕੇ ਆ, ਉਹ ਬਾਹਰੋਂ ਲਾ ਕੇ ਨਿਕਲ ਹੀ ਗਈ। ਲੱਭਦਾ ਰਿਹਾ ਉਹਨੂੰ। ਮੈਨੂੰ ਕਹਿੰਦਾ ਮੈਂ ਆਪਣੀ ਬੀਵੀ ਨੂੰ ਛੱਡ ਦੇਣਾ। ਮੈਂ ਕਿਹਾ ਕਿਉਂ? ਕਹਿੰਦਾ ਮੈਨੂੰ ਚਾਹ 'ਚ ਤਵੀਜ਼ ਘੋਲ ਘੋਲ ਕੇ ਪਿਆਂਦੀ। ਉਹ ਮੈਂ ਚੈੱਕ ਕੀਤਾ, ਮੈਂ ਕਿਹਾ ਖੋਤਿਆ, ਟੀ ਬੈਗ ਹੈਗੇ ਨੇ। ਨਵੀਂ ਨਵੀਂ ਇਹਦੀ ਸ਼ਾਦੀ ਹੋਈ, ਆਪਣੀ ਔਕਾਤ ਤੋਂ ਵੱਡੇ ਹੋਟਲ 'ਚ ਚਲੇ ਗਏ। ਹਾਲੀ ਜਾ ਕੇ ਬੈਠਾ ਹੀ ਹੈ ਤੇ ਵੇਟਰ ਆ ਗਿਆ, ਕਹਿੰਦਾ ਸਰ ਨਾਸ਼ਤੇ ਕੇ ਪੈਸੇ। ਕਹਿੰਦਾ ਨਾਸ਼ਤਾ ਅਸੀਂ ਕੀਤਾ ਨਹੀਂ, ਪੈਸੇ ਕਾਹਦੇ ਦਈਏ? ਕਹਿੰਦਾ ਸਰ ਨਾਸ਼ਤਾ ਤੁਸੀਂ ਕਰੋ ਭਾਵੇਂ ਨਾ ਕਰੋ, ਨਾਸ਼ਤਾ ਤਿਆਰ ਹੈ। ਬੀਵੀ ਕਹਿੰਦੀ ਅਸੀਂ ਕਿਹੜਾ ਰੋਜ਼ ਰੋਜ਼ ਆਣਾ, ਦਿਓ ਪੈਸੇ। ਦੁਪਹਿਰੇ ਵੇਟਰ ਫੇਰ ਆ ਗਿਆ, ਕਹਿੰਦਾ ਸਰ ਦੁਪਹਿਰ ਦੀ ਰੋਟੀ ਦੇ ਪੈਸੇ। ਇਹ ਕਹਿੰਦਾ ਰੋਟੀ ਅਸੀਂ ਖਾਧੀ ਨਹੀਂ, ਪੈਸੇ ਕਾਹਦੇ ਦਈਏ? ਕਹਿੰਦਾ ਸਰ ਰੋਟੀ ਤੁਸੀਂ ਖਾਓ ਭਾਵੇਂ ਨਾ ਖਾਓ, ਰੋਟੀ ਤਿਆਰ ਹੈ। ਇਹਨੂੰ ਚੜ੍ਹਿਆ ਗੁੱਸਾ, ਸ਼ਾਮ ਨੂੰ ਮੈਨੇਜਰ ਕੋਲ ਚਲੇ ਗਿਆ, ਕਹਿੰਦਾ ਜੀ 30,000 ਰੁਪਇਆ ਜੁਰਮਾਨਾ ਦੇ ਦਿਓ। ਉਹਨੇ ਕਿਹਾ ਜੀ ਉਹ ਕਾਹਦਾ? ਕਹਿੰਦੇ ਤੁਹਾਡੇ ਵੇਟਰ ਨੇ ਮੇਰੀ ਬੀਵੀ ਨੂੰ ਛੇੜਿਆ। ਉਹਨਾਂ ਵੇਟਰ ਨੂੰ ਬੁਲਾ ਕੇ ਪੁੱਛਿਆ, ਤੂੰ ਇਹਦੀ ਬੀਵੀ ਨੂੰ ਛੇੜਿਆ? ਉਹ ਕਹਿੰਦਾ ਜੀ ਮੈਂ ਨਹੀਂ ਛੇੜਿਆ। ਇਹ ਕਹਿੰਦਾ ਇਹ ਭਾਵੇਂ ਛੇੜੇ ਭਾਵੇਂ ਨਾ ਛੇੜੇ, ਉਹ ਤੇ ਤਿਆਰ ਹੈ ਨਾ। ਬੈਠੋ ਬੈਠੋ, ਲਿਆ ਡਾਲਾ। ਚਲ ਕੋਈ ਗੱਲ ਸੁਣਾ, ਮੇਰਾ ਮਹਿਮਾਨ ਹੈ, ਬੋਤਲ ਪੀ।
ਪੈਪਸੀ ਦਾ ਮਜ਼ਾ ਹੀ ਆ ਗਿਆ।
ਸ਼ੇਜ਼ਾਨ ਸੀ। ਥੱਲੇ ਸੁੱਟ ਤੀ, ਚੁੱਕ।
ਕੱਚ ਯਾਰ।
ਪਲਾਸਟਿਕ ਦੀ ਸੀ।
ਮੈਨੂੰ ਇਹ ਦੱਸੋ, ਕਿਹੜੀ ਬੋਤਲ ਪਲਾਸਟਿਕ ਦੀ ਜਿਹੜੀ ਟਕ ਦੀ ਆਵਾਜ਼ ਆਂਦੀ ਹੈ?
ਤੇਰੇ ਲਈ ਮੈਂ ਬੜੀ ਦੂਰੋਂ ਚੀਜ਼ ਲੈ ਕੇ ਆਇਆ।
ਮਿਹਰਬਾਨੀ ਸਰ, ਮਿਹਰਬਾਨੀ। ਇਹ ਕੀ ਹੈ? ਮੂੰਗਫਲੀ।
ਛਿੱਲੀ ਏ।
ਦੱਸ ਕੇ ਦੱਸੋ ਯਾਰ।
ਹੋਰ ਕੁਛ?
ਨਹੀਂ, ਹੋ ਗਿਆ।
ਕੁਛ ਵੀ ਨਹੀਂ ਹੈਗਾ। ਕੁਛ ਵੀ ਨਹੀਂ ਹੈਗਾ ਤੇ ਫੇਰ ਖਾ ਗਿਆ।
ਮੈਨੂੰ ਤੁਸੀਂ ਦੱਸਿਆ ਸੀ।
ਕਰਾਚੀਓਂ ਇਹਦੇ ਪੀਰ ਸਾਹਿਬ ਇਹਦੇ ਘਰ ਆ ਗਏ। ਪਾਕਿਸਤਾਨ ਕਰਾਚੀਓਂ ਇਹਦੇ ਪੀਰ ਸਾਹਿਬ ਇਹਦੇ ਘਰ ਆਏ ਤੇ ਨਾ ਅੱਧਾ ਕੁ ਕਿਲੋ ਚਿਕਨ ਲਿਜਾ ਕੇ ਕਹਿੰਦਾ, "ਪੀਰ ਸਾਹਿਬ, ਇਹਦੇ ਵਿੱਚ ਕੀ ਪਾਈਏ?" ਉਹ ਵੇਖ ਕੇ ਕਹਿੰਦੇ, "ਇਹਦੇ 'ਚ 1 ਕਿਲੋ ਚਿਕਨ ਹੋਰ ਪਾ ਪਹਿਲੇ।"
ਇਹ ਵੀ ਗਏ ਪੀਰਾਂ ਦੇ ਕੋਲ ਨਾ, ਉੱਥੇ ਦੁਆ ਸ਼ੁਆ ਕਰਾਉਣ ਵਾਸਤੇ ਉੱਥੇ ਗਏ, ਲੰਗਰ ਲੰਗਰ ਚੱਲ ਰਿਹਾ ਸੀ ਤੇ ਖਾ ਰਹੇ, ਖਾ ਰਹੇ, ਖਾਈ ਜਾਏ, ਖਾਈ ਜਾਣ। ਤੇ ਉਹ ਪੀਰਾਂ ਦੇ ਕੁਝ ਬੰਦੇ ਉੱਥੇ ਨਾਲ ਸੀ, ਉਹ ਕੋਲ ਆਏ ਤੇ ਕਹਿੰਦੇ, "ਤੁਸੀਂ ਪੀਰ ਨੂੰ ਮੰਨਦੇ ਹੋ?" ਕਹਿੰਦੇ, "ਨਹੀਂ।" ਕਹਿੰਦੇ, "ਪੀਰ ਤੁਹਾਨੂੰ ਮੰਨਦੇ ਆ, ਹੁਣ ਛੱਡ ਦਿਓ ਖਾਣਾ।"
ਅੱਛਾ, ਹੱਸਦਾ ਏ ਤੇ ਲੱਗਦਾ ਇਨਸਾਨ ਏ।
ਹੈਂ?
ਬਹਿ ਜਾਓ ਛੋਟੇ ਛੋਟੇ ਕਾਕੇ, ਬਹਿ ਜਾਓ ਛੋਟੇ ਛੋਟੇ ਕਾਕੇ, ਬਹਿ ਜਾਓ। ਅੱਛਾ ਨਾਸਰ ਸਾਹਿਬ, ਤੁਹਾਨੂੰ ਕਿੰਨੀ ਕੁ ਦੇਰ ਹੋ ਗਈ ਇੱਥੇ ਆਪਣਾ ਆਕਲੈਂਡ?
10 ਸਾਲ।
10 ਸਾਲ?
Plus GST।
ਕੀ?
10 ਸਾਲ ਪਲੱਸ GST।
ਪਿੱਛੋਂ ਕਿਉਂ ਨਹੀਂ ਹੱਥ ਲਾਉਂਦਾ ਤੂੰ? ਕੀ ਪ੍ਰੋਬਲਮ ਕੀ ਤੈਨੂੰ? ਪੈਂਟ ਡਿੱਗ ਪੈਂਦੀ ਤੇਰੀ ਥੱਲੇ?
ਉਹ ਮੈਨੂੰ ਪਤਾ ਚੱਲਿਆ ਨਾ ਪਠਾਨ ਸਾਹਿਬ ਨੇ।
ਚਿੜੀਆ ਘਰ ਵਾਲਿਆਂ ਨੂੰ ਬੁਲਾਇਆ, ਕਹਿੰਦੇ, "ਸਾਡੇ ਕੋਲ ਨੌਕਰੀ ਕਰਨੀ ਏ?" ਉਹਨਾਂ ਨੇ ਕਿਹਾ, "ਠਹਿਰ ਜਾ ਤੂੰ, ਤੈਨੂੰ ਕੱਲੇ ਨੂੰ ਸਮਝ ਆਉਣ ਡਈ। ਚੱਲ ਹੱਸ ਹੱਸ, ਤੇਰੀ ਉਮਰ ਏ ਹੱਸਣ ਦੀ। ਹੁੰਦਾ ਨਾ ਪਾਕਿਸਤਾਨ ਤੇ ਤੈਨੂੰ ਜਦੋਂ ਐਡਾ ਬਿਜਲੀ ਦਾ ਬਿੱਲ ਆਉਂਦਾ, ਤੂੰ ਆਪ ਹੱਸਣਾ ਬੰਦ ਹੋ ਜਾਣਾ ਸੀ। ਆਕਲੈਂਡ 'ਚ ਹੈਗੇ ਹੋ ਨਾ, ਇੱਥੇ ਤੇ ਮਜ਼ੇਦਾਰ ਲੋਕ, ਮੌਸਮ ਮਜ਼ੇਦਾਰ, ਖੂਬਸੂਰਤ ਲੋਕ ਸਾਰੇ, ਪਿਆਰ। ਹਾਂਜੀ, ਕੀ ਕਹਿ ਰਹੇ ਸੋ ਤੁਸੀਂ?
ਹੋ ਗਿਆ, ਹੋ ਗਿਆ।
ਪਿੱਛੇ ਐਸੇ ਹਾਲਾਤ ਖਰਾਬ ਹੋ ਗਏ, ਲਾਕਡਾਊਨ ਲੱਗ ਗਿਆ, ਡਰਾਮੇ ਬੰਦ, ਪ੍ਰੋਡਿਊਸਰਾਂ ਦੇ ਫੋਨ ਬੰਦ, ATM 'ਚ ਕਾਰਡ ਦਿਓ ਤੇ ਅੱਗੋਂ ਮਸ਼ੀਨ ਬੰਦ। 2-3 ਸਾਲ ਸਮਝ ਹੀ ਨਾ ਲੱਗੇ। ਕੋਈ ਜਿਹੜੇ ਪੈਸੇ ਇਕੱਠੇ ਕੁੱਠੇ ਕੀਤੇ ਸਾਰੇ ਖਾ ਪੀ ਲਏ। ਤੇ ਨਾਸਰ ਸਾਹਿਬ ਵੀ ਪਾਕਿਸਤਾਨ ਤੇ ਮਾਲਸ਼ੀਏ ਦਾ ਕੰਮ ਸ਼ੁਰੂ ਕਰ ਦਿੱਤਾ ਇਹਨੇ। ਉਹ ਲਾਹੌਰ ਮਨਾਰੇ ਪਾਕਿਸਤਾਨ ਪਾਰਕ ਦੇ ਵਿੱਚ ਬਿਸਤਰਾ ਬੁਸਤਰਾ ਲਾ ਕੇ, ਤੇਲ ਵਾਲੀਆਂ ਸ਼ੀਸ਼ੀਆਂ ਰੱਖ ਕੇ, ਕੋਈ 8:45 ਵਜੇ ਠੰਡੀ ਹਵਾ ਚੱਲੀ ਏ ਤੇ ਆਪ ਸਵੇਰੇ 11:30 ਸੁੱਤਾ ਉੱਠਿਆ। ਉਹ ਇਹਨੂੰ ਇੱਕ ਮਾਲਸ਼ੀਆ ਘੁੱਟਣ ਡਿਆ, ਕਹਿੰਦਾ, "ਲਿਆ 150 ਦੇ ਦੇ।" ਕਹਿੰਦਾ, "ਉਹ ਮੇਰੇ ਬਿਸਤਰੇ ਤੇ ਮੇਰੇ ਕੋਲ 150 ਮੰਗੀ ਜਾਂਦੇ।" ਹਾਲਾਤ ਖਰਾਬ ਹੋ ਗਏ। ਇਹਦਾ ਇੱਕ ਭਰਾ, ਉਹਦੀ ਇੱਕ ਬਾਂਹ ਹੀ ਨਹੀਂ ਹੈਗੀ। ਬਸੰਤ ਵਾਲੇ ਦਿਨ ਉਹਨੇ ਪਤੰਗ ਲੁੱਟ ਲਈ।
ਫਿਰ ਕੀ ਹੋਇਆ?
ਖਲੋਤਾ ਰਿਹਾ ਸਾਰਾ ਦਿਨ, ਕੀ ਕਰਦਾ ਹੁਣ? ਉਹ ਦੂਜੀ ਬਾਂਹ ਹੁੰਦੀ ਤੇ ਐਂ ਕਰਕੇ ਲਾਹੁੰਦਾ ਨਾ, ਐਂ ਕਰਕੇ।
ایہدا اک ਭਰਾ ਕੁੱਬਾ اے، ਕੁੱਬਾ। ਉਹ ਮੈਂ ਕਿਹਾ، ਤੇਰਾ ਭਰਾ ਨਜ਼ਰ ਨਹੀਂ ਆ ਰਿਹਾ 2-3 ਮਹੀਨੇ ਤੋਂ। ਕਹਿੰਦਾ، ਅਸੀਂ ਉਹਦੇ ਉੱਤੇ ਟੀਵੀ ਰੱਖਿਆ ਏ। ਇਹਦਾ ਇੱਕ ਹੋਰ ਭਰਾ ਕੁੱਬਾ ਏ। ਮੈਂ ਗਿਆ ਤੇ ਖੂਹ ਦੇ ਵਿੱਚ ਗੁੱਡੀ ਉਡਾ ਰਿਹਾ। ਇੰਜ ਤੇ ਹੋ ਹੀ ਨਹੀਂ ਜਾ ਰਹੇ ਉਹਦੇ ਕੋਲ। ਅੱਛਾ, ਸ਼ਾਦੀ ਹੋਈ ਨਾਸਰ ਸਾਹਿਬ ਤੁਹਾਡੀ?
ਨਹੀਂ, ਅਭੀ ਗਲਤੀ ਨਹੀਂ ਕੀਤੀ।
ਹੈਂ?
ਇਹ ਗਲਤੀ ਨਹੀਂ ਕੀਤੀ ਐ।
ਸ਼ਾਦੀ ਕਿਉਂ ਨਹੀਂ ਕਰਦੇ ਪਏ ਤੁਸੀਂ? ਵੈਸੇ ਸ਼ਾਦੀ ਕਰਨੀ ਚਾਹੀਦੀ ਏ।
ਕਰ ਲਾਂਗੇ, ਜਲਦੀ ਕਰ ਲਾਂਗੇ।
ਅੱਛਾ, ਇਹਦੀ ਵਾਕਈ ਸ਼ਾਦੀ ਨਹੀਂ ਸੀ ਹੋਈ ਹੋਈ, ਜਾਂ ਪਤਾ ਨਹੀਂ ਵਿਚਾਰੀ ਭੈਣ ਜਿਹਦੇ ਨਾਲ ਇਹਨੇ ਵਿਆਹ ਕਰਨਾ, ਪਤਾ ਨਹੀਂ ਕਿੱਥੇ ਸਿਰ 'ਚ ਖੇਹ ਪਵਾਉਣ ਡਈ ਹੋਣੀ। ਸ਼ਾਦੀ ਕਰੋ ਤੁਸੀਂ।
ਜ਼ਰੂਰ, ਤੁਸੀਂ ਕਹਿ ਦਿੱਤਾ, ਹੁਣ ਕਰ ਲਾਂਗੇ।
ਸ਼ਾਦੀ ਕਰ, ਵੈਸੇ ਆਪਸ ਦੀ ਗੱਲ ਏ, ਤੇ ਜੇ ਇਹਦੇ ਨਾਲ ਕਰੇਗਾ, ਮੁੰਡਾ ਕੀ ਕੰਮ ਕਰਦਾ? ਧੀਆਂ ਭੈਣਾਂ ਵਾਲਾ ਤੇ ਮੂੰਹ ਏ ਵਿਚਾਰੇ ਦਾ। ਪਰਸੋਂ ਮੈਂ ਇਹਦੇ ਘਰ ਗਿਆ ਵਾਂ, ਮਾਸ਼ਾਅੱਲਾ ਵਾਲਦਾ ਇਹਨਾਂ ਦੀ, ਅੰਮੀ ਮੇਰੀ, ਇੰਨੀ ਕੁ ਕੌਲੀ ਤੇ ਇੰਨੀ ਕੁ ਮੱਛੀ ਦੀ ਬੋਟੀ ਤੇ ਸ਼ੋਰਾ ਹੀ ਸ਼ੋਰਾ, ਪਾਣੀ ਪਾਣੀ। ਇਹਦੀ ਅੰਮੀ ਕਹਿੰਦੀ, "ਪੁੱਤ ਜ਼ਫਰੀ ਖਾ, ਨਾਸਰ ਬੜੀ ਦੂਰੋਂ ਮੱਛੀ ਫੜ ਕੇ ਲਿਆਇਆ।" ਮੈਂ ਕਿਹਾ, "ਅੰਮਾ, ਖਾ ਰਿਹਾ।" ਫੇਰ ਕਹਿੰਦੀ, "ਪੁੱਤ ਖਾ, ਨਾਸਰ ਬੜੀ ਦੂਰੋਂ ਫੜ ਕੇ ਲਿਆਇਆ।" ਮੈਂ ਕਿਹਾ, ਉਹਦਾ ਹੌਸਲਾ ਜਿਹੜਾ ਏਡੀ ਦੂਰੋਂ ਫੜ ਲਿਆ, ਮੇਰੇ ਕੋਲ ਇੱਕ ਕੌਲੀ ਚੋਂ ਨਹੀਂ ਫੜੀ ਜਾਣ ਡਈ। ਖੁੱਲ੍ਹ ਕੇ ਮਾਰੋ ਜ਼ਰਾ ਤਾੜੀਆਂ ਇੱਕ ਵਾਰੀ। ਐਕਚੁਅਲੀ ਪ੍ਰੋਬਲਮ ਪਤਾ ਕੀ ਏ? ਕਿਉਂਕਿ ਸਾਡੀ ਜਿਹੜੀ ਜੌਬ ਏ, ਉਹ ਸਟੈਂਡ ਅਪ ਨਹੀਂ ਹੈ, ਸਾਡੀ ਜੌਬ ਡਰਾਮਾ ਹੈ, ਐਕਟਿੰਗ ਹੈ। ਇਹ ਬਸ ਸਿਰਫ ਤੁਹਾਡੇ ਪਿਆਰ ਲਈ, ਕਿਉਂਕਿ ਨਾਲ ਕੋਈ ਫਨਕਾਰ ਨਹੀਂ ਸੀ, ਫਿਰ ਮੈਂ ਨਾਸਰ ਭਾਈ ਨੂੰ ਕਿਹਾ, ਮੈਂ ਕਿਹਾ, ਜ਼ਰਾ ਮੇਰੇ ਨਾਲ ਖਲੋ ਜਾ ਤਾਕਿ ਤੇਰੀ ਲਾਹਨ ਤਾਨ ਹੁੰਦੀ ਰਹਵੇ।
ਮਿਹਰਬਾਨੀ।
ਡਾਕਟਰ ਜਾ ਕੇ ਕਹਿੰਦਾ, "ਡਾਕਟਰ ਸਾਹਿਬ, ਮੇਰੀ ਉਤਲੀ ਦਾੜ੍ਹ ਨੂੰ ਕੀੜਾ ਖਾ ਗਿਆ।" ਡਾਕਟਰ ਨੇ ਥੱਲੜੀ ਕੱਢ ਦਿੱਤੀ। ਕਹਿੰਦਾ, "ਥੱਲੇ ਵਾਲੀ ਕਿਉਂ ਕੱਢੀ?" ਕਹਿੰਦਾ, "ਥੱਲੇ ਵਾਲੀ ਤੇ ਖਲੋ ਕੇ ਖਾ ਰਿਹਾ ਸੀ।" ਸੜਕ ਤੇ ਜਾ ਰਿਹਾ ਤੇ ਇੱਕ ਕੀੜੀ ਜਾ ਰਹੀ, ਕੀੜੀ ਚੁੱਕ ਕੇ ਇਹਨੇ ਹੱਥ ਤੇ ਰੱਖ ਲਈ। ਕੀੜੀ ਕਹਿੰਦੀ, "ਨਾਸਰ ਸਾਹਿਬ, ਤੁਹਾਡੀ ਬੜੀ ਮਿਹਰਬਾਨੀ, ਤੁਸੀਂ ਮੇਰੀ ਜਾਨ ਬਚਾਈ, ਕਿਉਂਕਿ ਅੱਜ ਮੇਰੀ ਸਾਲਗਿਰਹ ਸੀ।" ਕਹਿੰਦਾ, "ਅੱਛਾ, ਹੈਪੀ ਬਰਥਡੇ ਟੂ।" ਇਹਨੇ 10 ਸਾਲ ਲਾ ਕੇ ਨਾ ਇੱਕ ਨਿੱਕੇ ਜਿਹੇ ਕੀੜੇ ਨੂੰ ਡਾਂਸ ਸਿਖਾਇਆ। 10 ਸਾਲ ਲਾ ਕੇ ਨਿੱਕੇ ਜਿਹੇ ਕੀੜੇ ਨੂੰ ਡਾਂਸ ਸਿਖਾਇਆ। ਕਹਿੰਦਾ, ਕਿਸੇ ਵੇਲੇ ਹੋਟਲ 'ਚ ਜਾ ਕੇ ਨਾ ਤੇ ਇਹਦਾ ਡਾਂਸ ਵਿਖਾ ਕੇ ਫ੍ਰੀ ਰੋਟੀ ਖਾਵਾਂਗਾ। ਇਹਨੇ ਇੰਜ ਟੇਬਲ ਤੇ ਰੱਖਿਆ, ਕੀੜਾ ਡਾਂਸ ਕਰ ਰਿਹਾ ਇੰਜ। ਇਹ ਵੇਟਰ ਨੂੰ ਕਹਿੰਦਾ, "ਵੇਟਰ, ਇਹ ਦੇਖੋ।" ਉਹ ਆ ਕਹਿੰਦਾ, "ਸੌਰੀ ਸਰ।"
ਅੱਜ ਆ ਗਈ ਮੇਰੀ, ਆਕਲੈਂਡ ਚ ਆ ਗਿਆ ਮੈਂ।
ਨਹੀਂ, ਸਾਰੇ ਤੈਨੂੰ ਯਾਦ ਕਰਨਗੇ ਕਿ ਇਹ ਉਹੀ ਏ ਜਿਹਦੀ ਲਾਹਨ ਤਾਨ ਹੋਈ ਸੀ। ਇਹਦੀ ਗਾਂ ਚੋਰੀ ਹੋ ਗਈ ਤੇ ਥਾਣੇ ਚਲਾ ਗਿਆ। ਥਾਣੇਦਾਰ ਕਹਿੰਦਾ, "ਕੋਈ ਸਬੂਤ ਲਿਆ।" ਤੇ ਘਰੋਂ ਉਹਦੇ ਪੱਠੇ ਲੈ ਕੇ ਜਾ ਰਹੇ ਆ। ਹਾਂ ਜੀ? ਕੀ?
ਨਹੀਂ, ਹੋ ਗਿਆ।
ਨਹੀਂ, ਨਹੀਂ, ਹਾਲੇ ਤੇ ਪਾਰਟੀ ਸ਼ੁਰੂ ਹੋਈ ਸ਼ਹਿਜ਼ਾਦੇ। ਅੱਛਾ, ਤੇਰੇ ਕੋਲ ਦੋ 50-50 ਦੇ ਹੈ ਨੇ?
ਦੋ 50-50? ਹਾਂ। ਹਾਂ ਜੀ।
ਇੱਕ ਮਿੰਟ ਦੇ। ਉਹ ਮੈਂ ਕਰਨਾ ਜ਼ਰਾ। ਇਨਸ਼ਾਅੱਲਾ 2 ਤੋਂ 3 ਮਹੀਨੇ ਬਾਅਦ ਆਪਣਾ ਡਰਾਮਾ ਲੈ ਕੇ ਆਵਾਂਗੇ ਅਸੀਂ। ਤੇ ਉਹ ਬਿਲਕੁਲ 7+ ਹੋਏਗਾ ਡਰਾਮਾ ਤੇ ਉਹਦੇ ਚ ਡਾਂਸ ਨਹੀਂ ਹੋਏਗਾ, ਓਨਲੀ ਡਰਾਮਾ, ਓਨਲੀ ਖੇਲ ਹੋਏਗਾ। ਤੇ ਇਨਸ਼ਾਅੱਲਾ, ਇਨਸ਼ਾਅੱਲਾ ਮੈਂ ਕੋਸ਼ਿਸ਼ ਕਰਾਂਗਾ ਕਿ ਸਾਰੇ ਇਹੀ ਭੈਣ ਭਰਾ ਇੱਕ ਵਾਰੀ ਆਉਣ ਤੇ ਪ੍ਰੋਪਰ ਉਹਨਾਂ ਨੂੰ ਡਰਾਮਾ ਦੇਖਣ ਨੂੰ ਮਿਲੇਗਾ। ਸਕ੍ਰਿਪਟ, ਕਹਾਣੀ, ਉਹਦੇ ਡਾਇਲੌਗ, ਹਰ ਚੀਜ਼ ਮੇਰਾ ਲਿਖਿਆ ਹੋਇਆ ਹੈ ਤੇ ਮੇਰੀ ਪੂਰੀ ਕੋਸ਼ਿਸ਼ ਹੈ ਕਿ ਉਹਦੀ ਜਿਹੜੀ ਡਾਇਰੈਕਸ਼ਨ ਹੈ ਉਹ ਵੀ ਮੈਂ ਆਪ ਹੀ ਦੇ ਰਿਹਾ ਵਾਂ। ਬਸ ਤੁਸੀਂ ਇਸੇ ਤਰ੍ਹਾਂ ਹੀ ਆਪਸ 'ਚ ਗੱਲਾਂ ਕਰੀ ਜਾਣੀਆਂ ਤੇ ਅਸੀਂ ਡਰਾਮਾ ਕਰੀ ਜਾਣਾ।
ਵੈਸੇ ਤੁਹਾਡੇ ਲਈ ਇੱਕ ਖਾਸ ਬੰਦਾ ਇੱਥੇ ਨਾ ਰੇਡੀਓ ਸਾਡੇ ਦਾ ਤੋਂ, ਨਾਸਰ ਖਾਨ ਜੀ, ਪਲੀਜ਼ ਜ਼ਰਾ ਇੱਧਰ ਆ ਜਾਈਏ।
ਨਾਸਰ ਖਾਨ ਸਾਹਿਬ, ਇੱਧਰ ਆਓ ਜੀ।
ਨਾਸਰ ਖਾਨ ਸਾਹਿਬ।
नासिर खान साहब के लिए बहुत सी तालियां।
ਹੈਲੋ, ਹੈਲੋ। ਯਾਰ, ਇੱਕ ਨਾਸਰ ਨੂੰ ਇੰਨਾ ਬੇਇੱਜ਼ਤ ਕਰਤਾ ਜੇ, ਉਹ ਕਾਫੀ ਹੈ। ਮੈਨੂੰ ਤੁਸੀਂ ਰਹਿਣ ਹੀ ਦਿਓ।
ਮਾਸ਼ਾਅੱਲਾ, ਆਕਲੈਂਡ ਦਾ ਸ਼ਿਵਾਜੀ ਰਾਓ ਹੈ।
ਅੱਛਾ, ਸਾਨੂੰ ਵੀ ਇਜਾਜ਼ਤ ਹੈ ਜਾਂ ਤੁਸੀਂ?
ਕਰੋ ਜੀ, ਕਰੋ।
ਮੈਂ ਕਿ ਹੁਣ ਤੁਹਾਡਾ ਕੰਮ ਹੈ, ਤੁਸੀਂ
ਇਹ ਪਿਛਲੇ ਦਿਨਾਂ ਪਾਕਿਸਤਾਨ ਗਏ, ਉਹਨਾਂ ਨੇ ਐਲਾਨ ਕਰਤਾ ਹੈਲਮਟ ਪਾਓ, ਤੇ ਇੱਥੇ ਦੋ ਕਾਲੀਆਂ ਤਣੀਆਂ ਬਣਾ ਕੇ ਤੇ ਮੋਟਰਸਾਈਕਲ ਤੇ ਜਾ ਰਹੇ। ਨਾਸਰ ਸਾਹਿਬ, ਕੋਈ ਗੱਲ ਸੁਣਾਓ।
ਉਸਤਾਦ ਜੀ, ਤੁਹਾਡੇ ਹੁੰਦਿਆਂ ਸਾਡੀ ਮਜਾਲ ਹੈ ਵੇ?
ਸੁਣਾਓ ਤੇ ਸਹੀ ਨਾ।
ਇਹ ਸਾਡਾ ਕੰਮ ਨਹੀਂ ਨਾ।
ਅੱਛਾ, ਇਹ ਮੇਰਾ ਵੀ ਕੰਮ ਨਹੀਂ, ਮੇਰਾ ਕੰਮ ਡਰਾਮਾ ਕਰਨਾ ਹੈ।
ਉਹੀ ਮੈਂ ਵੇਖ ਰਿਹਾ ਕਿ ਤੁਸੀਂ ਡਰਾਮਾ ਕਰੀ ਜਾ ਰਹੇ ਹੋ।
ਚਲੋ, ਕੋਈ ਗੱਲ ਸੁਣਾਓ।
ਜ਼ਫਰੀ ਖਾਨ ਸਾਹਿਬ ਦੇ ਬਾਰੇ 'ਚ ਮੈਂ ਥੋੜ੍ਹਾ ਜਿਹਾ ਇਹ ਦੱਸ ਦੇਵਾਂ ਕਿ ਇਹਨਾਂ ਦੇ ਬਾਰੇ 'ਚ ਇਹ ਗੱਲ, ਇਹਨਾਂ ਨਾਲ ਜਿਸ ਵੀ ਜਦੋਂ ਦੇ, जब से ये आए, कुछ उर्दू क्राउड भी जब से ये आए हैं, जो इनके साथ है उनका भी खाना पीना फ्री आजकल चल रहा है।
ਜੀ, ਜੀ, ਉਰਦੂ ਕਰਾਊਡ।
इनसे लोग इतना ज़्यादा प्यार करते हैं कि हम एक जगह, बड़ा ही सन्नाटे वाला इलाका था और वहाँ पर हम लोग गए हुए थे। एक सरदार जी ऐसे गए हैं, फिर रिवर्स आए हैं। ਕਹਿੰਦੇ ਨੇ, "ਕੌਣ ਹੈ?" ਮੈਂ ਕਿਹਾ, "ਸਰਦਾਰ ਹੈ।" ਫਿਰ ਆਏ ਨੇ, ਕਹਿੰਦੇ ਨੇ, "ਅੱਛਾ।" ਉਹ ਬੰਦਾ ਬਾਹਰ ਨਿਕਲਿਆ, ਉਹਨੇ ਡਬਲ ਪਾਰਕਿੰਗ ਲਾਈ ਹੈ ਰੋਡ ਦੇ ਉੱਤੇ। ਕਹਿੰਦੇ ਨੇ, "ਜੀ, ਇੱਕ ਸੈਲਫੀ ਹੋ ਜਾਏ।" ਉਹਨਾਂ ਨੇ ਜੈਸੇ ਸੈਲਫੀ ਲਾਈ ਹੈ, ਅਸੀਂ ਦੇਖਿਆ ਤੇ 2 ਕਿਲੋਮੀਟਰ ਤੱਕ ਪਿੱਛੇ ਉਸ ਗੱਡੀ ਦੇ ਪਿੱਛੇ ਲਾਈਨ ਤੇ ਗੱਡੀਆਂ ਖਲੋਤੀਆਂ ਹੋਈਆਂ ਸਨ। ਲੇਕਿਨ ਉਸ ਸਰਦਾਰ ਦੇ ਵਾਸਤੇ ਅਸੀਂ ਸ਼ਾਬਾਸ਼ ਇਸ ਲਈ ਕਹਿੰਦੇ ਕਿ ਉਹਨੇ ਜਿਗਰੇ ਦੇ ਨਾਲ ਖੜੋ ਕੇ ਸਾਡੇ ਸ਼ਹਿਜ਼ਾਦੇ ਨਾਲ ਉੱਥੇ ਆ ਕੇ ਸੈਲਫੀ ਬਣਾਈ ਔਰ ਉਸ ਤੋਂ ਬਾਅਦ ਗਲੇ ਮਿਲ ਕੇ ਗਿਆ।
ਬਹੁਤ ਪਿਆਰ ਕਰਦੇ ਨੇ। ਆਪਣੇ ਵਾਸਤੇ ਤਾੜੀ ਮਾਰੋ। ਇਹ ਨਾਸਰ ਸਾਹਿਬ ਪੰਜ ਭਰਾ ਨੇ। ਇਹਨਾਂ ਨੇ ਇੱਕ ਟੈਕਸੀ ਲੈ ਲਈ, ਸਾਰਾ ਦਿਨ ਲੈ ਕੇ ਫਿਰਦੇ ਨੇ, ਕੋਈ ਸਵਾਰੀ ਨਹੀਂ ਬੈਠੀ ਵਿੱਚ।
ਕਿਉਂ?
ਤਿੰਨ ਪਿੱਛੇ ਬੈਠੇ ਸੀ, ਦੋ ਅੱਗੇ ਬੈਠੇ ਸੀ।
ਇਹਨਾਂ ਨੂੰ ਵੀ ਕੱਲ੍ਹ ਵੀ ਮੈਂ ਸੁਣਾਇਆ ਸੀ ਕਿ ਅੱਛਾ, ایہناں نوں نا لائیو کرن دا بہت زیادہ شوق ہیگا۔ ਜਿੱਥੇ ਜਾਂਦੇ ਨੇ ਕਹਿੰਦੇ ਨੇ، "ਯਾਰ، ਜ਼ਰਾ ਲਾਈਵ ਤੇ ਕਰਾਈਂ۔" ਅੱਜ ਕੱਲ੍ਹ ایہناں ਦੇ ਵਲੌਗ ਬਹੁਤ ਪਏ ਚੱਲਦੇ ਨੇ۔ ਯਕੀਨ ਮੰਨੋ، ਸ਼ਾਵਰ ਲੈਂਦਿਆਂ ਵੀ ਕਹਿੰਦੇ ਨੇ، "ਯਾਰ، ਇੱਕ ਵਲੌਗ ਤੇ ਬਣਾਈਂ۔" ਉਧਰੋਂ ਨਿਕਲਦੇ ਨੇ، ਫਿਰ ਕਹਿੰਦੇ ਨੇ، "ਯਾਰ، ਮੇਰਾ ਇੱਕ ਵਲੌਗ ਬਣਾਈਂ।" ਮੈਨੂੰ ਇੱਥੇ ਆਂਦੇ, ਕਹਿੰਦੇ ਨੇ، "ਇੱਥੇ ਕਬਰਸਤਾਨ ਨਹੀਂ ਹੈਗਾ?" ਮੈਂ ਕਿਹਾ، "ਹੈਗਾ।" ਕਹਿੰਦਾ، "ਯਾਰ، ਮੈਨੂੰ ਉੱਥੇ ਲੈ ਚੱਲ।" ਮੈਂ ਉਹਨਾਂ ਨੂੰ ਉੱਥੇ ਲੈ ਕੇ ਗਿਆ ਵਾਂ, 2 ਘੰਟੇ ਲਾਈਵ ਰਹੇ ਨੇ। ਮੈਂ ਕਿਹਾ، "ਸੁਣਾਓ, ਕੀ ਬਣਿਆ?" ਕਹਿੰਦੇ ਨੇ، "ਅਜੇ ਤਾਂ ਕੋਈ ਉੱਠਿਆ ਹੀ ਨਹੀਂ।" ਦੇਖੋ, ਅਸੀਂ ਇਹਨੂੰ ਫਨਕਾਰ ਨਹੀਂ ਆਂ, ਲੇਕਿਨ ਸਾਡੀ ਖੁਸ਼ਕਿਸਮਤੀ ਹੈ ਕਿ ਇਹਨਾਂ ਦੇ ਨਾਲ ਅਸੀਂ ਖਲੋ ਕੇ ਇਹਨਾਂ ਨੂੰ ਅਸੀਂ ਇੱਥੇ ਬੁਲਾ ਕੇ
ਅੱਛਾ, ਵੈਸੇ ਨਾ ਇਹ ਫਰਮਾਇਸ਼ ਹੈ, ਕੁਛ ਮੇਰੇ ਭਰਾਵਾਂ ਦੀ ਫਰਮਾਇਸ਼ ਹੈ। ਅੱਛਾ ਨਾਸਰ ਸਾਹਿਬ, ਤੁਸੀਂ ਕਦੀ ਜੀਟੀ ਰੋਡ ਤੇ ਗਏ ਹੋ?
ਹਾਂ ਜੀ।
ਜੀਟੀ ਰੋਡ ਜਿਹੜੇ ਕਿ ਮੋਟਰਵੇ ਤੇ।
ਹਾਂ ਜੀ, ਮੋਟਰਵੇ।
ਸਾਡੇ ਪੰਜਾਬ ਵਿੱਚ ਲਹਿੰਦੇ ਚ ਵੀ, ਚੜ੍ਹਦੇ ਚ ਵੀ ਮੰਜੀ ਹੋਟਲ ਆਉਂਦੇ ਨੇ।
ਹਾਂ ਜੀ, ਹਾਂ ਜੀ, ਹਾਂ ਜੀ।
ਉੱਥੋਂ ਤੁਸੀਂ ਦੋ ਚਾਵਾਂ ਲਵੋ ਤੇ ਨਿੱਕੀ ਜਿਹੀ ਚੈਨਕ।
ਹਾਂ ਜੀ, ਹਾਂ ਜੀ, ਹਾਂ ਜੀ।
ਉਹ ਜਿੱਥੋਂ ਚੈਨਕ ਫੜੀ ਦੀ ਹੈ, ਤੇ ਅੱਗੋਂ ਜਿੱਥੋਂ ਚਾਹ ਨਿਕਲਦੀ ਹੈ।
ਹਾਂ ਜੀ। ਹਾਂ, ਹਾਂ, ਹਾਂ।
ਦੇਖੋ, ਜਿੱਥੋਂ ਚਾਹ ਨਿਕਲਦੀ ਹੈ, ਉਹਦੇ ਵਰਗਾ ਤੇ ਤੁਹਾਡਾ ਮੂੰਹ।
ਤੇ ਫਿਰ ਕਿਹਦੇ ਵਰਗਾ ਹੈ? ਕਿਹਦੇ ਵਰਗਾ ਹੈ?
ਉਹ ਜਿਹੜੀ ਕਾਗਜ਼ ਦੀ ਬਣਾ ਕੇ ਅੱਗੇ ਚੁੰਝ ਨਹੀਂ ਦਿੰਦੇ ਉਹਦੇ। ਲੋਕੀ ਕਹਿੰਦੇ ਤੇਰੇ ਕੰਨਾਂ ਤੇ ਦੋ ਰੱਖਾਂ, ਇਹਨਾਂ ਨੇ ਕੰਨਾਂ ਤੇ ਸਿਰ ਰੱਖਿਆ ਹੈ।
ਮਾਰੋ ਯਾਰ, ਬੇਇੱਜ਼ਤ ਵੀ ਹੋਨੇ ਆ।
ਮਾਸ਼ਾਅੱਲਾ, ਭਾਈ ਦਾ ਕੱਦ ਵੇਖੋ ਨਾ ਕਿੱਡਾ ਲੰਮਾ ਹੈ। ਇਹੋ ਜਿਹੇ ਬੰਦੇ ਦੇ ਬੱਚੇ ਨਲਾਇਕ ਹੀ ਨਹੀਂ ਹੁੰਦੇ। ਆਪ ਕਮਰੇ 'ਚ ਬੈਠਾ ਹੋਵੇ, ਬੱਚਾ ਬਾਹਰ ਜਾ, ਉੱਥੋਂ ਲੱਤ ਨਾਲ ਘੇਰ ਕੇ ਲਿਆਉਂਦਾ, "ਚਲੋ, ਚਲੋ, ਅੰਦਰ ਆ ਜਾਓ, ਅੰਦਰ ਆ ਜਾਓ, ਅੰਦਰ ਆ ਜਾਓ।" ਇਹੋ ਜਿਹੇ ਬੰਦੇ ਨੇ ਕਿਸੇ ਕੋਲ ਪੈਸੇ ਲੈਣੇ ਹੋਣ, ਬੂਹਾ ਤੇ ਨਹੀਂ ਖੜਕਾਉਂਦਾ।
ਫਿਰ?
ਗਲੀ 'ਚ ਖਲੋ ਕੇ, ਕੰਧ ਦੇ ਉੱਤੋਂ ਖਲੋ ਕੇ ਕਹਿਣਾ ਹੁੰਦਾ, "ਬਾਹਰ ਤੇ ਆਓ ਸਰਦਾਰ ਜੀ।" ਉਹ ਬੰਦਾ ਘਬਰਾ ਜਾਂਦਾ ਐ ਕਰਕੇ। ਭਾਜੀ, ਤੁਸੀਂ ਕਦੀ ਪਿੰਡਾਂ ਦੇ ਵਿੱਚ ਗਏ ਹੋ?
ਅੱਛਾ, ਹਾਂ ਜੀ।
ਪਿੰਡਾਂ ਦੇ ਵਿੱਚ ਨਿੱਕੇ ਨਿੱਕੇ ਬੱਕਰੀਆਂ ਦੇ ਮੇਮੇ ਹੁੰਦੇ ਨੇ, ਮੈਂ, ਮੈਂ, ਮੈਂ।
ਹਾਂ ਜੀ, ਹਾਂ ਜੀ, ਹਾਂ ਜੀ।
ਉਹ ਦੇਖੋ, ਮੇਮੇ ਦੀ ਨਿੱਕੀ ਜਿਹੀ ਪੂਛ ਹੁੰਦੀ ਹੈ।
ਹਾਂ ਜੀ।
ਦੇਖੋ, ਉਸ ਪੂਛ ਵਰਗਾ ਤੇ ਤੁਹਾਡਾ ਮੂੰਹ।
ਤੇ ਫਿਰ ਕਿਹਦੇ ਵਰਗਾ ਹੈ?
ਉਹ ਜਿਹੜੀ ਉਹਦੇ ਨਾਲ ਇੱਕ ਮੇਂਗਣ ਨਹੀਂ ਲਮਕ ਰਹੀ ਹੁੰਦੀ ਐ, ਐ ਕਰ। ਸੌਂ ਗਏ ਹੋ? ਓਏ ਇੱਧਰ ਤੇ ਆ, ਇੱਧਰ ਤੇ ਆ, ਐਂਬੂਲੈਂਸ ਵਰਗਾ ਸਿਰ ਲੈ ਕੇ ਫਿਰ ਰਿਹਾ। ਪਰਸੋਂ ਮੈਂ ਕਿਹਾ, "ਭਾਜੀ, ਆਕਲੈਂਡ ਚ ਬਾਰਿਸ਼ ਪੈਂਦੀ, ਤੁਸੀਂ ਨਿੱਕਾ ਜਿਹਾ ਵਾਈਪਰ ਲਵਾਓ ਇੱਥੇ ਐਂ ਕਰਕੇ।" ਇੱਧਰ ਆ ਨਾ ਤੂੰ ਕਿਤੇ ਇੱਕ ਵਾਰੀ ਮੇਰੇ ਕੋਲ। ਫੇਰ ਤੂੰ ਕਹਿਣਾ, "ਭਾਜੀ, ਡਾਲਾ ਰਹਿਣ ਦਿਓ, ਇੱਕ ਹੀ ਮੰਗਾ ਦਿਓ ਮੈਨੂੰ।" ਅੱਛਾ ਨਾਸਰ ਸਾਹਿਬ, ਕਦੀ ਤੁਸੀਂ ਮੋਚੀ ਦੀ ਦੁਕਾਨ ਤੇ ਗਏ ਹੋ?
ਹਾਂ ਜੀ, ਹਾਂ ਜੀ, ਜਿੱਥੇ ਜੁੱਤੀ ਵਗੈਰਾ ਸੈੱਟ ਕਰਦੇ।
ਇੱਥੇ ਤੇ ਹੁਣ ਕਈ ਭੈਣਾਂ ਭਰਾਵਾਂ ਨੂੰ ਪਤਾ ਹੀ ਨਹੀਂ ਹੋਏਗਾ, ਜਿਹੜੇ ਸਾਡੇ ਵੱਡੇ ਭਰਾ ਨੇ ਜਾਂ ਜਿਹੜੇ, ਉਹਨਾਂ ਨੂੰ ਪਤਾ ਹੁੰਦਾ। ਉਹ ਮੋਚੀ ਨੇ ਅੱਗੇ ਰੱਖਿਆ ਹੁੰਦਾ ਤਿੰਨ ਮੂੰਹ ਵਾਲਾ। ਹਾਂ ਜੀ। ਉਹ ਜਿਹਦੇ ਉੱਤੇ ਇੰਜ ਬੂਟ ਚੜ੍ਹਾ ਕੇ ਤੇ ਉਹ ਇੰਜ ਇੰਜ ਕਿੱਲ ਲਾਉਂਦਾ।
ਹਾਂ, ਹਾਂ, ਹਾਂ।
ਦੇਖੋ, ਉਹਦੇ ਵਰਗਾ ਤੇ ਤੁਹਾਡਾ ਮੂੰਹ।
ਨਹੀਂ, ਤੇ ਫਿਰ ਕਿਹਦੇ ਵਰਗਾ ਹੈ?
ਉਹ ਜਿਹੜੀ ਬੂਟ ਦੇ ਵਿੱਚ ਦੇ ਕੇ ਸੂਤਰ ਪਾ ਕੇ ਜਿਹਨੂੰ ਐਂ ਕਰਕੇ ਖਿੱਚਦਾ ਬਾਹਰ।
ਅੱਜ ਮੇਰਾ ਮੂੰਹ ਹੋ ਜਾਏਗਾ ਉਹਦੇ ਵਰਗਾ।
ਚੱਲ ਕੋਈ ਗੱਲ ਨਹੀਂ, ਜਿੰਨੇ ਮੈਨੂੰ ਪੈਸੇ ਦੇਣਗੇ ਅੱਧੇ ਤੂੰ ਲੈ ਲਈਂ ਵਿੱਚੋਂ।
ਉਹ ਆ ਦੇਣ।
ਅੱਛਾ, ਵੈਸੇ ਸ਼ਾਦੀ ਕਿਉਂ ਨਹੀਂ ਕਰਦੇ? ਤੁਹਾਨੂੰ ਕਿਸੇ ਨੇ ਡਰਾਇਆ?
ਨਹੀਂ ਨਹੀਂ, ਅਬ ਕਰੋਨਾ ਆ ਗਿਆ ਸੀ ਨਾ ਵਿੱਚ।
ਲਓ, ਮੈਨੂੰ ਕਸਮ ਚੁਕਾ ਲਓ, ਮੈਨੂੰ ਇਹਦੇ ਮੂੰਹ ਤੋਂ ਲੱਗਦਾ ਹੈ ਕਿ ਅਗਰ ਇਹ ਬੂਟ ਲਾਏ, ਇਹਦੀ ਇੱਕ ਜਰਾਬ ਪਾਟੀ ਹੋਏਗੀ।
ਚੈੱਕ ਨਹੀਂ ਕਰਵਾ ਲੈਣੇ?
ਅੱਛਾ, ਇਹੋ ਜਿਹਾ ਬੰਦਾ ਚੈੱਕ ਵੀ ਕਰਾਉਣ ਲੱਗ ਪੈਂਦਾ ਹੁੰਦਾ। ਕਦੀ ਤੁਸੀਂ ਪਾਨ ਖਾਧਾ ਹੋਵੇ, ਪਾਨ?
ਉਹ ਤੇ ਪਾਨ ਤੇ ਇੱਥੇ
ਸਾਡੇ ਉਧਰ ਆਪਣਾ ਪੰਜਾਬ 'ਚ ਪਾਨ।
ਹਾਂਜੀ, ਹਾਂਜੀ।
ਉਹ ਦੁਕਾਨਦਾਰ ਨੂੰ ਕਹੋ ਨਾ ਕਿ ਦੋ ਪਾਨ ਦੇ ਦੇ, ਇੱਕ ਮਿੱਠਾ, ਇੱਕ ਪੱਤੀ ਵਾਲਾ।
ਹਾਂਜੀ, ਹਾਂਜੀ।
ਉਹ ਨਿਸ਼ਾਨੀ ਲਾਉਂਦਾ ਹੈ। ਅੱਛਾ, ਖਿੱਚ ਲਓ ਭਾਈ। ਕਹਿੰਦੇ ਜੀ ਮੈਂ ਤਾਂ ਤਿੰਨ ਚਾਰ ਖਿਚਾਣੀ ਆ। ਆ ਜਾਓ,
ਉੱਤੇ ਆ ਜਾਓ, ਉੱਤੇ ਆ ਜਾਓ।
ਅੱਛਾ, ਇਹ ਵੀ ਮੈਂ ਕਲਾਕਾਰ ਨੇ।
ਇੱਧਰ ਆ ਜਾਓ, ਆ ਜਾਓ, ਆ ਜਾਓ। ਇਹਦੇ ਤੋਂ ਬਾਅਦ ਨਹੀਂ ਆਣਗੇ।
ਨਹੀਂ, ਇੱਧਰ ਆਓ ਨਾ ਪਹਿਲੇ, ਉੱਤੇ ਆਓ। ਇੱਥੇ ਉੱਤੇ ਆ ਕੇ ਬਣਾਓ ਨਾ ਫੋਟੋ। ਇੱਧਰ ਆਓ, ਉੱਤੇ ਆਓ ਭਾਈ।
ਮੈਂ ਮਾੜੀ ਜਿਹੀ ਗਰੀਸ ਚੈੱਕ ਕਰ ਰਿਹਾ ਸੀ।
ਕਿਉਂ, ਤੇਰੀ ਸਾਈਕਲ ਜਾਮ ਹੋਈ?
ਨਹੀਂ, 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 ਮੇਰੀ ਸਾਈਕਲ ਜਾਮ ਨਹੀਂ ਹੋਈ, ਮੇਰੀ ਸਾਈਕਲ ਠੀਕ ਹੈ। ਮਿਲਟਨ ਤੋਂ ਓਕਲੈਂਡ ਮੈਂ ਸਾਈਕਲ ਤੇ ਆਇਆ।
ਅੱਛਾ, ਅੱਛਾ, ਅੱਛਾ।
ਜੇ ਚੰਗੀ ਲੱਗੀ ਤੇ ਤਾੜੀ ਲਾ ਲਓ। ਉਸਤਾਦ ਦੇ ਨਾਂ ਤੇ ਤਾਂ ਤਾੜੀਆਂ ਹਰ ਕੋਈ ਲਾਉਂਦਾ ਹੈ, ਸ਼ਾਇਦ ਅੱਜ ਚੇਲੇ ਦੇ ਵੀ ਨਾਂ ਤੇ ਮਾੜੀ ਮੋਟੀ ਲੱਗ ਜਾਏ। ਕਹਿ ਦਿਓ, ਤੁਸੀਂ ਕਹਿ ਦਿਓ।
ਨਹੀਂ, ਨਹੀਂ ਭਾਈ।
ਅੱਛਾ ਖਾਨ ਸਾਹਿਬ, ਜਿਹੜੀ ਗੱਲ ਤੁਸੀਂ ਬੈਕ ਸਟੇਜ ਤੇ ਕਮਿਟ ਕੀਤੀ ਸੀ, ਉਹ ਹੁਣ ਆਪਾਂ ਕਰ ਲਈਏ ਮਾੜੀ ਜਿਹੀ?
ਕਿਹੜੀ ਜੀ?
ਜੇ ਤੁਸੀਂ ਮਾਈਂਡ ਨਾ ਕਰੋ ਤਾਂ।
ਜੀ ਨਹੀਂ, ਮੈਂ ਨਹੀਂ ਮਾਈਂਡ।
ਤੁਸੀਂ ਕਿਹਾ ਸੀ 500 ਡਾਲਰ ਤੈਨੂੰ ਦਿਆਂਗਾ, ਮੈਨੂੰ ਜ਼ਿਆਦਾ ਬੋਲਣ ਦੇਈਂ, ਤੂੰ ਘੱਟ ਬੋਲੀਂ। ਇਹ ਭਾਈ ਸਾਹਿਬ ਨੂੰ 200 ਹੀ ਤਿਆਰ ਤੁਸੀਂ ਕੀਤਾ ਸੀ, ਇਹ ਤਾਂ ਨਿਕਲ ਗਏ ਬਾਹਰ। ਹੁਣ ਰਹਿ ਗਏ 300।
ਗੌਰ ਨਾਲ ਇਹਦਾ ਮੂੰਹ ਵੇਖੋ। ਜਿਹੜੇ ਭਰਾ ਵਿਹਲੇ ਨੇ, ਗੌਰ ਨਾਲ ਇਹਦਾ ਮੂੰਹ ਵੇਖੋ।
ਪੈਸਿਆਂ ਤੇ ਤਾਂ ਆ ਜਾਓ।
ਇਹੋ ਜਿਹੇ ਉਹ ਸ਼ੀਪ ਬੁਆਏ ਹੁੰਦੇ ਨੇ ਜਿਹੜੇ ਅਚਾਰ ਦੀ ਫਾੜੀ ਤੇ ਨੱਚੀ ਜਾਂਦੇ ਆ।
ਖਾਨ ਸਾਹਿਬ।
ਜਾਂ ਉਹ ਪੁਰਾਣੀਆਂ ਫਿਲਮਾਂ ਹੁੰਦੀਆਂ ਸੀ ਪੰਜਾਬੀ ਸਾਡੀਆਂ, ਚੜ੍ਹਦੇ ਪੰਜਾਬ ਦੀਆਂ ਪੁਰਾਣੀਆਂ ਪੰਜਾਬੀ ਜਾਂ ਸਾਡੀਆਂ ਜਿਹੜੀਆਂ ਪੰਜਾਬੀ, ਉਹ ਹਾਜੀ ਸੁਲਤਾਨ ਰਾਹੀ ਸਾਹਿਬ ਦੀਆਂ ਜਾਂ ਕਿਸੇ ਦੀਆਂ, ਉਹਦੇ ਚ ਵਿਲਨ ਤੇਜ਼ ਘੋੜੇ ਤੇ ਜਾ ਰਿਹਾ ਹੈ। ਇਹੋ ਜਿਹਾ ਬੰਦਾ ਐਵੇਂ ਬਾਰੀ ਖੋਲ੍ਹ ਕੇ ਕਹਿੰਦਾ, "ਅੱਜ ਇਹਦੀਆਂ ਅੱਖਾਂ ਲਾਲ ਨੇ, ਲੱਗਦਾ ਕੋਈ ਹਨੇਰੀ ਆਉਣੀ, ਠੱਕ ਬੰਦ।" ਭਾਈ, ਕੋਈ ਗੱਲ ਸੁਣਾਓ।
ਮੈਂ ਪਹਿਲਾਂ ਗੱਲ ਹੀ ਸੁਣਾਉਣੀ ਸੀ, ਗੱਲ ਤਾਂ ਤੁਸੀਂ ਮੇਰੀ ਵਿੱਚ ਰਹਿ ਗਈ। ਕਹਿੰਦਾ ਝਾਈ ਪਾਪੇ 'ਚ ਗੁੰਮ ਹੈ, ਪਾਪਾ ਝਾਈ 'ਚ ਗੁੰਮ ਹੈ। ਮੇਰੇ 300 ਦਾ ਕੀ ਬਣੇਗਾ, ਦੱਸੋ ਪਹਿਲਾਂ ਤੁਸੀਂ। ਪਹਿਲਾਂ ਉੱਥੋਂ ਗੱਲ ਅੱਗੇ ਤੁਰੇਗੀ।
ਭਾਈ, ਜੇ ਤੁਸੀਂ ਗੱਲ ਕਰਨੀ ਹੈ, ਮੈਨੂੰ ਐ ਸਮਝ ਨਹੀਂ ਆਉਂਦੀ, ਤੁਸੀਂ ਮੈਨੂੰ ਬਾਅਦ ਚ ਨਾ ਲਿਖ ਕੇ ਦੇ ਦਿਓ, ਮੈਂ ਘਰ ਜਾ ਕੇ ਪੜ੍ਹ ਲਾਂਗਾ।
ਤੁਸੀਂ ਮਹਾਰਾਜ ਸਵੇਰੇ ਫਲਾਈਟ ਫੜਨੀ ਹੈ, ਪਾਕਿਸਤਾਨ ਪਹੁੰਚ ਜਾਣਾ ਹੈ, ਮੈਂ ਮਿਲਟਨ ਰੋਂਦਾ ਰਹਾਂਗਾ 300 ਪਿੱਛੇ। ਗੱਲ ਕਲੀਅਰ ਕਰੋ ਆਡੀਅੰਸ ਸਾਹਮਣੇ। ਦੇਖੋ ਕਿੰਨੇ ਪਿਆਰੇ ਪਿਆਰੇ ਲੋਕ ਓਕਲੈਂਡ ਮਿਲਟਨ ਤੋਂ ਆਏ।
ਮੈਨੂੰ ਤੇ ਹਨੇਰਾ ਹੀ ਹੈ, ਮੈਨੂੰ ਤੇ ਨਜ਼ਰ ਹੀ
ਮਾਸ਼ਾਅੱਲਾ 3 ਦਿਨ ਤੋਂ ਤੁਹਾਨੂੰ ਫੇਸਬੁੱਕ ਤੇ ਦੇਖ ਰਹੇ ਆ ਰੇਡੀਓ ਸਾਡੇ ਵਾਲਾ ਤੇ। ਤੇ ਅੱਜ ਰੇਡੀਓ ਸਾਡੇ ਵਾਲਾ ਦਾ ਬੜਾ ਵੱਡਾ ਜਿਹੜਾ ਅੱਜ ਪ੍ਰੋਗਰਾਮ ਓਕਲੈਂਡ ਸ਼ਹਿਰ ਦੇ ਵਿੱਚ ਹੋ ਰਿਹਾ, ਤੁਹਾਨੂੰ ਮਾਸ਼ਾਅੱਲਾ ਸਾਰੇ ਲਾਈਵ ਰੂਬਰੂ ਦੇਖ ਰਹੇ ਆ। ਤੇ ਅੱਜ ਤੁਸੀਂ میں تاں منگویں پا کے آئے ہو۔
اوہ پنڈاں دے وچ نا اوہ برف والا گولا بناؤندے نیں، اوہ برف والا انج کر کے انج انج۔ اوہدے تیلا دے کے چک کے جدوں گولے نوں انج انج کردے نیں، اودوں ایہو جیہے بندے کردے، "اے، اے، اے، ٹٹیے چٹا پے گیا، ٹٹیے چٹا پے گیا۔"
دیکھو، ایہہ تاں پتہ ہی آ ہن۔
کول ایہو جیہے کھلوتے ہوندے، جدوں تیلا دیندے ایہو جیہے وی کردے، "او۔"
ہاں سر، اک ادھا شعر تاں سناؤ تسیں، شعر و شاعری میں تہانوں فیس بک تے دیکھ، اک ادھا شعر۔
شعر مینوں آؤندے نہیں، آپ سناؤ۔
شعر میں پہلاں سنا کے ہٹیا جی، ایہناں نے سنے میرے سارے شعر، اج تہانوں سنن آئے آ۔
کوئی نہیں۔
میں تاں ٹرائی کر رہیا کہ ماڑا موٹا تہانوں دھکا دے دیاں اپر، وی تسیں اک ادھا شعر باہر آ جائے کتے۔
نہیں، تسیں اوہ گل وی سناؤنی کہ بحث کری جانی؟ سناؤ اوہناں نوں۔
میں پہلاں
چانس ملیا تہانوں ظفری خان دے نال۔
چلو، ایہہ ذرہ نوازی ہے تہاڈی۔ دیکھو، اردو وی آندی مینوں۔
کوئی گل سناؤ، کوئی لطیفہ سناؤ، کوئی
میں ایہناں نوں لطیفہ سنایا سی پہلاں، ہن لطیفہ بولنے نہیں آندا مینوں۔ میں ایہناں نوں تہاڈے آن توں پہلاں، تہاڈی آمد جدوں سٹیج تے ہونی سی، اس توں پہلاں تہاڈے بارے عین گراؤنڈ تیار کیتی وی سی۔ تسیں آئے تاں تاڑیاں دی، تسیں دوبارہ تاڑیاں تہاڈے بارے سننا چاہندے ہو، اک واری زوردار تاڑیاں ظفری خان دے فیر لا دیو۔ کہندا، لین دین مہنگائی نے ات کیتی، میں دوبارہ آ جانا اوسے گل تے۔
آ جاؤ، آ جاؤ۔
لین دین مہنگائی نے ات کیتی تے گورنمنٹ ਦੇ ਟੈਕਸ ਵੀ ਛੱਲਣ ਲੱਗ ਪਏ۔ ਦੋਸ਼ ਬੰਦੇ ਦਾ ਨਹੀਂ ਬੁਢਾਪੇ ਦਾ ਏ, ਵਾਲ ਝੜਨ ਲੱਗ ਪਏ, ਗੋਡੇ ਹਿੱਲਣ ਲੱਗ ਪਏ। ਵਾਹ। کہندا ادھی عمر وچ، تہاڈی ادھی ہے نا ویسے ہن، ادھی عمر وچ جنہاں نوں عشق لگا، مرجھائے ہوئے چہرے وی کھلن لگ پئے۔ واہ۔ کہندا لاڈی، رب نے سن لئی املیاں دی، مرجھائے ہوئے چہرے وی کھلن لگ پئے۔
صدقے جاواں، ایہہ تینوں کھلیا چہرہ لگن ڈیا۔ جے ایہہ کھلیا تے مینوں تے توں فیر قتل ہی کر دینا۔
نہیں، نہیں۔
راتیں میرے ہوٹل آئے، آ باہر نکل ظفری خان۔ میں کہیا، بھاجی پیتی آ؟ نہیں، ہالی لین گھلیا۔ میں کہنا اجازت چاہیے شو پچھے۔
ماشاءاللہ۔
جی۔
اللہ تعالیٰ، واہگرو سچے پاتشاہ تہانوں ایداں ہسدا، جیہڑی ہن اصلیت گل باہر آن والی ہے۔
جی، جی۔
ہسدا کھیڈدا رکھے۔ تسیں ہمیشہ ساڈی اینی پیاری پیاری آڈینس نوں ہساندے رہو۔
نہیں، بڑا ہی بڑا پیار، بڑا ہی پیار، میں کہنا بڑا ہی پیار۔ مولا میں کہنا ڈھیراں عزتاں دیوے۔
چڑھدے پنجاب دی جیہڑی ایہہ پیار دی جیہڑی سانجھ ہے، جگاں جگانتراں توں چلدی آئی ہے تے واہگرو اللہ تعالیٰ اگے ارداس بینتی کردے ہاں کہ ایہہ جیہڑی پیار دی سانجھ ہے، ہمیشہ بنی رہوے۔
نہیں، اک اوہ فلم آ رہی گولک بگننگ بینک تے بٹوا 2، فیر اس توں بعد ہور دو تن فلماں آ رہیاں چڑھدے پنجاب تے لہندے پنجاب دیاں۔
جگت جگت۔
ہاں جی۔
جگت، جگت سناؤ، دیکھو گل۔
اودوں نا میں کی قاعدہ پڑھن ڈیا، جگتاں ہی تے سنان ڈیا میں۔
دیکھو نا، ساریاں دے چہرے ہی تہاڈے ول ہے، مینوں تے ایہناں نوں کوئی دیکھدا ہی نہیں پیا۔ تے ہن جیہڑی اوہ کہندے نا اندرونی۔
ماشاءاللہ، تسیں وی سوہنے ہیگے او۔
رہن دو، میری گھر والی بیٹھی ایتھے۔
ایہدا منہ انج جیویں مریض دا پیر چادر چوں نہیں باہر نکلیا ہوندا۔ کرسی بدل۔
ਸੋਹਣਿਆ, ਏਸੇ ਲਈ ਕਹਿੰਦੇ ਨੇ ਕਿ ਕਿਸੇ ਦੀ ਟਿਕਟ ਤੇ ਨਾ ਆਓ। ਤੂੰ ਮੇਰਾ ਪੁੱਤਰ ਸੀਟ ਬਦਲ। ਸੋਹਣਾ, ਅਮਾਨਤ ਚੰਨ ਲੱਗ ਰਿਹਾ ਇੱਥੋਂ ਮੈਨੂੰ। ਕੋਈ ਗੱਲ ਬਾਤ ਸੁਣਾਣੀ ਸੁਣਾਓ, ਮੁੜ ਕੇ ਐਡਾ ਇਕੱਠ ਕਿੱਥੇ ਮਿਲਣਾ ਜੀ? ਖੈਰ। ਹਾਂ ਜੀ, ਖ਼ਤਮ ਕਰ
ਹਾਂ, ਕਿੱਥੇ ਖ਼ਤਮ ਕਰ?
KFC ਵਾਲੇ ਬਾਬੇ ਦਾ ਜਵਾਈ ਲੱਗਣ ਡਿਆ ਮੈਨੂੰ।
ਮੇਰੀਆਂ ਮੁੱਛਾਂ ਕਿੱਥੇ ਨਿਕਲੀਆਂ ਨੇ?
ਮੈਂ ਕਿਹਾ, ਤੇਰਾ ਤੇ KFC ਵਾਲਾ ਰਿਸ਼ਤਾ ਹੋਣ ਲੱਗਾ ਸੀ, ਫਿਰ ਹੋਇਆ ਕਿਉਂ ਨਹੀਂ? ਕਹਿੰਦਾ, ਨਾਲ ਕੈਚਅਪ ਨਹੀਂ ਸੀ ਦੇ ਰਹੇ। Thank you very much. I love you. ਸਦਾ ਖੁਸ਼ ਰਹੋ।
ਹੈਲੋ।